channel ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤਿਆਰ ਕਰਾਂਗੇ ਬਣਾ ਕੇ ਖਸਤਾ ਸਮੋਸੇ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਬੜੀ ਸਿੰਪਲ ਜਿਹੀ ਰੈਸਪੀ ਹੈ। ਜਿਵੇਂ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਚੱਲ ਰਿਹਾ, ਆਪਣਾ ਕਦੇ ਵੀ ਜੀਅ ਕਰ ਪੈਂਦਾ ਜਾਂ ਕੋਈ ਪ੍ਰਾਹੁਣਾ ਆ ਜਾਂਦਾ ਅਤੇ ਹਲਵਾਈ ਕੋਲ ਨਹੀਂ ਜਾਇਆ ਜਾਂਦਾ, ਤਾਂ ਆਪਾਂ ਘਰੇ ਹੀ ਬੜੇ ਸੌਖੇ ਤਰੀਕੇ ਨਾਲ ਸਮੋਸੇ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਮੈਂ ਆਹ ਲਿਆ ਜੀ ਮੈਦਾ ਦੋ ਕੱਪ, ਤੁਸੀਂ ਆਪਦੀ ਲੋੜ ਮੁਤਾਬਕ ਲੈ ਲੈਣਾ ਜੀ। ਇਹਦੇ ਤੋਂ ਘੱਟ ਤੋਂ ਘੱਟ ਚੌਦਾਂ ਤੋਂ ਸੋਲਾਂ ਸਮੋਸੇ ਬਣ ਕੇ ਤਿਆਰ ਹੋਣਗੇ ਜੀ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਅਜਵਾਇਣ, ਲੂਣ ਅਤੇ ਰਿਫਾਇੰਡ ਪਹਿਲਾਂ ਪਾ ਲਿਆ ਸੀ, ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ ਅਤੇ ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ। ਆਪਾਂ ਨੇ ਇਹਦੇ ਵਿੱਚ ਇੰਨਾ ਕੁ ਰਿਫਾਇੰਡ ਪਾਉਣਾ ਹੈ ਕਿ ਇੱਕ ਆਪਾਂ ਸੁੱਕੇ ਨੂੰ ਹੀ ਇੱਦਾਂ ਗੁੰਨੀਏ ਤਾਂ ਇੱਦਾਂ ਇੱਕ ਮੁੱਠੀ ਜਿਹੀ ਬਣ ਜਾਵੇ, ਬਸ ਇੰਨਾ ਕੁ। ਇਹ ਇੱਕ ਪਰਫੈਕਟ ਮੈਜ਼ਰਮੈਂਟ ਹੈ। ਇਸ ਗੱਲ ਨੂੰ ਧਿਆਨ ਵਿੱਚ ਰੱਖਣ ਦਾ ਕਿ ਸਾਡੇ ਸਮੋਸੇ ਕਾਫੀ ਖਸਤਾ ਅਤੇ ਕਰਾਰੇ ਬਣਨਗੇ ਜੀ। ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਅਤੇ ਥੋੜ੍ਹਾ ਥੋੜ੍ਹਾ ਪਾਣੀ ਇਸ ਤੋਂ ਬਾਅਦ ਪਾ ਕੇ ਇੱਕ ਸਖਤ ਆਟਾ ਗੁੰਨ ਲੈਣਾ ਜੀ। ਜੋ ਵੀਰ ਭੈਣ ਸਾਡੇ ਚੈਨਲ ਵਿੱਚ ਪਹਿਲੀ ਵਾਰੀ ਜੁੜ ਰਿਹਾ ਹੈ, ਉਹਨਾਂ ਨੂੰ ਉਹਨਾਂ ਦਾ ਸਵਾਗਤ ਹੈ ਜੀ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਆਪਾਂ ਇੱਦਾਂ ਇੱਕ ਸਖਤ ਆਟਾ ਗੁੰਨਣਾ ਜੀ, ਪੰਜ ਤੋਂ ਸੱਤ ਮਿੰਟ ਲਾ ਕੇ ਇਕੱਠਿਆਂ ਹੀ ਕਰਨਾ, ਬਹੁਤ ਜ਼ਿਆਦਾ ਇਹਨਾਂ ਨੂੰ ਗੁੰਨਣਾ ਨਹੀਂਗਾ, ਸਿਰਫ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਅਤੇ ਇੱਕ ਸਖਤ ਜਿਹਾ ਆਪਾਂ ਮਤਲਬ ਇਕੱਠਾ ਕਰਕੇ ਰੱਖ ਲੈਣਾ ਸਖਤ ਜਿਹੇ ਹੱਥਾਂ ਨਾਲ। ਇਹਦੇ ਨਾਲ ਸਖਤ ਗੁੰਨਣ ਦਾ ਇੱਕ ਤਾਂ ਇਹ ਹੈ ਕਿ ਇੱਕ ਇਹ ਕਰਾਰੇ ਬਣਦੇ ਆ, ਦੂਜਾ ਇਹਦੇ ਵਿੱਚ ਆਲੂ ਭਰਨ ਵਿੱਚ ਦਿੱਕਤ ਨਹੀਂ ਆਉਂਦੀ ਜੀ। ਲਓ ਜੀ, ਆਹ ਇੰਨਾ ਸਖਤ ਜੇ ਮੈਂ ਗੁੰਨਿਆ ਜੀ, ਕੋਈ ਇਹ ਕੂਲਾ ਨਹੀਂ ਗਾ, ਬਿਲਕੁਲ ਐ ਸਖਤ ਜਿਹਾ ਗੁੰਨਿਆ ਜੀ। ਬਸ ਇਸ ਤੋਂ ਬਾਅਦ ਆਪਾਂ ਬਣਾਵਾਂਗੇ ਜੀ ਸਟਫਿੰਗ। ਓਨਾ ਚਿਰ ਆਪਣਾ ਆਟਾ ਕੀ ਥੋੜ੍ਹਾ ਜਿਹਾ ਸੈੱਟ ਹੋ ਜਾਏਗਾ ਤਾਂ ਆਪਾਂ ਫਿਰ ਸਮੋਸੇ ਬਣਾਵਾਂਗੇ। ਲਓ ਜੀ, ਹੁਣ ਮੈਂ ਉਬਲੇ ਹੋਏ ਆਲੂ ਲਏ, ਇਹਨਾਂ ਨੂੰ ਮੈਸ਼ ਕਰ ਲਿਆ ਜੀ। ਇਹਦੇ ਵਿੱਚ ਮੈਂ ਹਰੀ ਮਿਰਚ ਅਤੇ ਪਿਆਜ਼ ਪਾਏ ਹੋਏ ਆ। ਤੁਸੀਂ ਆਪਦੀ ਲੋੜ ਮੁਤਾਬਕ, ਜਿਵੇਂ ਜਦੋਂ ਤੁਹਾਡੇ ਕੋਲ ਹਰੇ ਮਟਰ ਹੈਗੇ, ਸ਼ਿਮਲਾ ਮਿਰਚ ਹੈਗੀ ਜਾਂ ਸਵੀਟ ਕੋਰਨ ਹੈਗੇ ਜਾਂ ਪਨੀਰ ਹੈਗਾ, ਕੋਈ ਵੀ ਚੀਜ਼ ਪਾ ਸਕਦੇ ਹੋ। ਮੇਰੇ ਕੋਲ ਅੱਜ ਕੁਝ ਵੀ ਨਹੀਂ ਸੀਗਾ ਅਤੇ ਮੈਂ ਸਿੰਪਲ ਮੇਥੀ ਵਾਲੇ ਸਮੋਸੇ ਬਣਾ ਕੇ ਤਿਆਰ ਕਰੂੰਗਾ ਜੀ। ਇਹਦੇ ਵਿੱਚ ਪਾਤਾ ਜੀ ਆਪਾਂ ਮੋਟਾ ਧਨੀਆ, ਤੁਸੀਂ ਥੋੜ੍ਹਾ ਜਿਹਾ ਦਰਦਰਾ ਕੁੱਟ ਕੇ ਵੀ ਲੈ ਸਕਦੇ ਹੋ, ਹਲਦੀ, ਨਮਕ, ਲਾਲ ਮਿਰਚ, ਸੁੱਕੀਆਂ ਹੋਈਆਂ ਜਿਹੜੀਆਂ ਮੋਟੀਆਂ ਮਿਰਚਾਂ ਕੁੱਟੀਆਂ ਹੋਈਆਂ ਅਤੇ ਗਰਮ ਮਸਾਲਾ। ਮੈਂ ਅੱਜ ਇਹ ਮਸਾਲੇ ਪਾਏ, ਤੁਸੀਂ ਆਪਦੀ ਮਰਜ਼ੀ ਮੁਤਾਬਕ ਇਹਦੇ ਵਿੱਚ ਨਿੰਬੂ ਦਾ ਰਸ ਜਾਂ ਹੋਰ ਖਟਿਆਈ ਵਾਸਤੇ ਅਮਚੂਰ ਪਾਊਡਰ ਜਾਂ ਹੋਰ ਵੀ ਕੋਈ ਜੋ ਵੀ ਤੁਹਾਨੂੰ ਮਸਾਲੇ ਪਸੰਦ, ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਹੋ ਜੀ। ਬਾਅਦ ਵਿੱਚ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਵੀ ਪਾਉਣੀ ਹੈ, ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਮੋਸਿਆਂ ਦਾ ਜੀ। ਫਿਰ ਇੱਕ ਵਾਰੀ ਬੇਨਤੀ ਹੈ ਕਿ ਜੋ ਚੈਨਲ ਵਿੱਚ ਸਾਡੇ ਵਿੱਚ ਪਹਿਲੀ ਵਾਰ ਜੁੜ ਰਹੇ ਆ ਭੈਣ ਭਰਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਦੀ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ ਜੀ।
ਸਮੋਸੇ ਬੜੀ ਕਾਮਨ ਜਿਹੀ ਚੀਜ਼ ਹੈ, ਜਦੋਂ ਕੋਈ ਗੈਸਟ ਘਰ ਵਿੱਚ ਆ ਜਾਂਦੇ ਹੈ ਅਤੇ ਆਪਾਂ ਨੂੰ ਫਟਾਫਟ ਜਾਣਾ ਪੈਂਦਾ ਦੁਕਾਨ 'ਤੇ। ਕਈ ਵਾਰੀ ਆਪਣੇ ਕੋਲ ਮੌਸਮ ਉਹੋ ਜਿਹਾ ਹੁੰਦਾ, ਕਈ ਵਾਰੀ ਆਪਣੇ ਕੋਲ ਜਾਣ ਦਾ ਟਾਈਮ ਨਹੀਂ ਹੁੰਦਾ ਅਤੇ ਜਾਂ ਕਈ ਵਾਰੀ ਆਪਣੇ ਰਿਸ਼ਤੇਦਾਰ ਬਾਹਰ ਦੀ ਚੀਜ਼ਾਂ ਖਾਣਾ ਨਹੀਂ ਪਸੰਦ ਕਰਦੇ, ਅਤੇ ਤੁਸੀਂ ਘਰ ਵਿੱਚ ਹੀ ਤਿਆਰ ਕਰਕੇ ਖਵਾਓਗੇ ਤਾਂ ਆਪੇ ਹੀ ਉਹ ਕਹਿਣਗੇ ਕਿ ਸਾਨੂੰ ਵੀ ਦੱਸੋ ਕਿ ਕਿੱਦਾਂ ਬਣਾਏ ਜੀ। ਲਓ ਜੀ, ਆਪਣੀ ਸਟਫਿੰਗ ਬਣ ਕੇ ਬਿਲਕੁਲ ਰੈਡੀ ਹੈ। ਆ ਮੈਂ ਉਹੀ ਮੈਦਾ ਲਿਆ, ਇਹਨੂੰ ਆਪਾਂ ਇਸ ਤਰ੍ਹਾਂ ਰੋਲ ਕਰ ਲੈਣਾ। ਵੇਖੋ ਇਹ ਕਿੰਨਾ ਸਖਤ ਹੈ। ਆਸਾਨੀ ਨਾਲ ਕਾਚੂ ਨਾਲ ਆਪਾਂ ਕੀ ਬਰਾਬਰ ਬਰਾਬਰ ਹਿੱਸਿਆਂ ਵਿੱਚ ਕੱਟ ਲੈਣਾ ਜੀ। ਇਹਦੇ ਨਾਲ ਇੱਕ ਤਾਂ ਸਾਈਜ਼ ਵਧੀਆ ਬਣਾ ਬਰਾਬਰ ਬਣੇਗਾ, ਦੂਸਰਾ ਇਹਨਾਂ ਨੂੰ ਵੇਲਣ ਵਿੱਚ ਦਿੱਕਤ ਨਹੀਂ ਆਊਗੀ, ਇਹ ਬਰਾਬਰ ਕੱਟੇ ਹੋਣਗੇ ਅਤੇ ਭਰਨ ਵਿੱਚ ਵੀ ਦਿੱਕਤ ਨਹੀਂ ਆਪਣਾ ਆਊਗੀ। ਲਓ ਜੀ, ਥੋੜ੍ਹਾ ਜਿਹਾ ਸੁੱਕੇ ਮੈਦੇ ਨੂੰ ਨਾਲ ਵਿੱਚ ਆਪਾਂ ਲਪੇਟ ਕੇ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਰੋਲ ਕਰ ਲੈਣਾ, ਹੱਥ ਨਾਲ ਗੋਲ ਕਰ ਲੈਣੀ ਆ ਜੀ ਪੇੜਿਆਂ ਨੂੰ। ਫਿਰ ਆਪਾਂ ਸੁੱਕੇ ਮੈਦੇ ਨਾਲ ਇਹਨੂੰ ਵੇਲਾਂਗੇ
ਨਹੀਂ, ਮੈਂ ਕੱਢਦੀ ਇੱਕ ਦੀ ਲੈ ਲੈ ਭਾਈ।
ਅਤੇ ਅਤੇ ਕੱਟਾਂਗੇ। ਬਰਾਬਰ ਸਾਈਜ਼ ਵਿੱਚ ਕੱਟਣਾ ਹੈ ਜੀ ਇਹਨਾਂ ਨੂੰ, ਦੋ ਦੋ ਭਾਗਾਂ ਵਿੱਚ। ਲੰਮਿਆਂ ਵੇਲਣਾ ਪਹਿਲਾਂ ਆਪਾਂ ਇਹਨਾਂ ਨੂੰ ਅਤੇ ਫਿਰ ਦੋ ਦੋ ਹਿੱਸਿਆਂ ਵਿੱਚ ਬਰਾਬਰ ਕੱਟ ਲੈਣਾ। ਆਹ ਦੇਖੋ ਜਿੱਦਾਂ ਮੈਂ ਕਰ ਰਿਹਾ। ਇੱਕ ਵਾਰੀ ਫੇਰ ਬੇਨਤੀ ਹੈ ਕਿ ਜੋ ਚੈਨਲ ਸਾਡੇ ਵਿੱਚ ਪਹਿਲੀ ਵਾਰੀ ਭੈਣ ਭਰਾ ਜੁੜ ਰਿਹਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਆਸਾਨ ਜਿਹੀਆਂ ਰੈਸਪੀਸ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਆਪਾਂ ਇੱਦਾਂ ਥੋੜ੍ਹਾ ਜਿਹਾ ਲੰਮਾ ਜਿਹਾ ਵੇਲ ਲਿਆ ਇਹਨੂੰ ਅਤੇ ਹੁਣ ਆਪਾਂ ਇਹਨਾਂ ਨੂੰ ਕੱਟ ਕੇ ਰੱਖ ਲੈਣਾ, ਕੱਟ ਲੈਣਾ ਜੀ। ਤੁਸੀਂ ਇਹਨਾਂ ਨੂੰ ਭਰ ਕੇ ਤਾਂ ਫਰਿੱਜਰ ਵਿੱਚ ਵੀ ਰੱਖ ਸਕਦੇ ਹੋ। ਇਹ ਦੋ ਤੋਂ ਚਾਰ ਦਿਨ, ਦੋ ਦਿਨ ਤੱਕ ਵੈਸੇ ਖਰਾਬ ਨਹੀਂ ਹੁੰਦੇ। ਫਰੀਜ਼ਰ ਦੇ ਵਿੱਚ ਉੱਪਰ ਸਟੋਰ ਕਰ ਲਓ। ਜੇ ਤੁਹਾਡੇ ਰਿਸ਼ਤੇਦਾਰ ਹਜੇ ਝੱਟ ਠਹਿਰ ਕੇ ਆ ਰਹੇ ਆ, ਤਾਂ ਤੁਸੀਂ ਇਹਨਾਂ ਨੂੰ ਇੱਕ ਵਾਰੀ ਕੱਚਿਆਂ ਥੋੜ੍ਹਾ ਜਿਹਾ ਘੱਟ, ਥੋੜ੍ਹਾ ਜਿਹਾ ਫਰਾਈ, ਉੱਪਰ ਵਾਲੀ ਸਕਿਨ ਨੂੰ ਸਿਰਫ ਫਰਾਈ ਕਰਕੇ ਹਲਕਾ ਜਿਹਾ ਬਰਾਊਨ ਰੰਗ ਹੋਣ ਤੋਂ ਪਹਿਲਾਂ ਪਹਿਲਾਂ ਕੱਢ ਕੇ ਰੱਖ ਸਕਦੇ ਹੋ। ਜਿਵੇਂ ਹਲਵਾਈ ਕਰਕੇ ਰੱਖਦੇ, ਕੱਚੇ ਸਮੋਸੇ ਕਰਕੇ ਰੱਖ ਲੈਂਦੇ, ਫਿਰ ਜਦੋਂ ਮੌਕੇ 'ਤੇ ਰਿਸ਼ਤੇਦਾਰ ਜਾਂ ਕੋਈ ਵੀ ਗੈ ਉਹਨਾਂ ਦੇ ਕਸਟਮਰ ਆਈ ਮੀਨ ਆਉਂਦੇ ਹੈ, ਤਾਂ ਉਵੇਂ ਦੀ ਉਵੇਂ ਉਹ ਗਰਮਾ ਗਰਮ ਤੇਲ ਵਿੱਚ, ਤੇਜ਼ ਤੇਲ ਵਿੱਚ ਕੱਢ ਕੇ ਅਤੇ ਦੇ ਦਿੰਦੇ। ਆਪਾਂ ਅੱਜ ਫਸਟ ਵਾਰ ਹੀ ਭਰ ਕੇ ਦਿਖਾਵਾਂਗੇ। ਲਓ ਜੀ, ਆਪਾਂ ਨੇ ਇੱਦਾਂ ਭਰਨੇ ਹੈ, ਇੱਕ ਸਾਈਡ ਦੇ ਉੱਪਰ ਅੰਗੂਠੇ ਦੇ ਉੱਪਰ ਰੱਖ ਲੈਣਾ, ਫਿਰ ਉੱਪਰ ਪਾਣੀ ਲਾਉਣਾ, ਫਿਰ ਉਹਨਾਂ ਦੀ ਇੱਦਾਂ ਕੋਣ ਬਣਾ ਲੈਣੀ ਹੈ ਅਤੇ ਇੱਦਾਂ ਇਹਦੇ ਵਿੱਚ ਸਟਫਿੰਗ ਭਰ ਲੈਣੀ। ਤੁਸੀਂ ਇਹਦੇ ਵਿੱਚ ਹੋਰ ਵੀ ਸਟਫਿੰਗ ਭਰ ਸਕਦੇ ਹੋ, ਨੂਡਲ ਵਗੈਰਾ, ਜੋ ਵੀ ਤੁਹਾਡੀ ਚੋਇਸ ਹੈ, ਚੇਂਜ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਵੈਸੇ ਸਮੋਸਿਆਂ ਦੀ ਜਾਨ ਤਾਂ ਆਲੂਆਂ ਦੇ ਵਿੱਚ ਹੀ ਹੁੰਦੀ ਜੀ। ਲਓ ਜੀ, ਆਪਾਂ ਇੱਦਾਂ ਭਰ ਕੇ ਸਾਈਡਾਂ 'ਤੇ ਪਾਣੀ ਲਾ ਲੈਣਾ ਜੀ ਅਤੇ ਪਿੱਛੇ ਜੀ ਆਪਾਂ ਇੱਕ ਇਹਨਾਂ ਦੇ ਇੱਦਾਂ ਗੰਢ ਦਿਆਂਗੇ ਪਿਛਲੀ ਸਾਈਡ ਤੋਂ, ਜਦੋਂ ਆਪਾਂ ਫੋਲਡ ਨਹੀਂ ਲਿੱਤਾ ਉਹਦੀ ਬੈਕ ਸਾਈਡ ਵਾਲੀ ਸਾਈਡ ਤੋਂ, ਅਤੇ ਇਹਨਾਂ ਨੂੰ ਆਪਸ ਵਿੱਚ ਪਾਣੀ ਲਾ ਕੇ ਚਿਪਕਾ ਦਿਆਂਗੇ। ਲਓ ਜੀ, ਸਮੋਸਾ ਸਾਡਾ ਬਣ ਕੇ ਰੈਡੀ ਹੈ। ਇੱਦਾਂ ਹੀ ਮੈਂ ਤੁਹਾਨੂੰ ਇੱਕ ਹੋਰ ਬਣਾ ਕੇ ਦਿਖਾਉਣਾ ਜੀ।
ਇਹ ਸਮੋਸੇ ਭਰਨ ਦਾ ਬੜਾ ਹੀ ਆਸਾਨ ਤਰੀਕਾ ਅਤੇ ਨਾਲੇ ਬਹੁਤ ਵਧੀਆ ਇਸ ਦੇ ਨਾਲ ਭਰੀਂਦੇ। ਲਓ ਜੀ, ਇੱਦਾਂ ਅੰਗੂਠੇ ਦੇ ਉੱਪਰ ਰੱਖਣਾ, ਇਹਦੇ ਉੱਪਰ ਆਪਾਂ ਪਾਣੀ ਲਾਉਣਾ ਅਤੇ ਇਹਦਾ ਫੋਲਡ ਕਰਕੇ ਦੂਜੀ ਸਾਈਡ ਦੇ ਉੱਪਰ ਮਾਰ ਦੇਣਾ ਅਤੇ ਥੱਲੋਂ ਦੀ ਆਪਾਂ ਨੁੱਕਰ ਨੂੰ ਥੋੜ੍ਹਾ ਜਿਹਾ ਪਹਿਲਾਂ ਦਬਾ ਲੈਣਾ ਹੱਥ ਦੇ ਨਾਲ ਅਤੇ ਫਿਰ ਇਹਦੇ ਵਿੱਚ ਸਟਫਿੰਗ ਭਰਨੀ ਹੈ। ਫਿਰ ਸਾਈਡ 'ਤੇ, ਪਿੱਛੇ ਵਾਲੀ ਸਾਈਡ 'ਤੇ ਸਾਰੇ ਪਾਸੇ ਪਾਣੀ ਲਾਉਣਾ ਅਤੇ ਇੱਕ ਦੋੜ ਪਿੱਛੇ ਦੀ ਲਾ ਪਿੱਛੇ ਦੀ ਲਾ ਦੇਣੀ ਤਾਂ ਜੋ ਸਮੋਸਾ ਟਿਕਿਆ ਵਧ ਟਿਕ ਵਧੀਆ ਜਾਵੇ। ਬਸ ਬਾਕੀ ਤੁਸੀਂ ਜਿੱਦਾਂ ਵੀ ਤੁਹਾਨੂੰ ਥੋੜ੍ਹਾ ਜਿਹਾ ਆਸਾਨੀ ਲੱਗਦੀ ਹੈ, ਤੁਸੀਂ ਉੱਦਾਂ ਕਰ ਲੈਣਾ, ਪਰ ਇਹਦੇ ਵਿੱਚ ਸਮਾਨ ਉਨਾ ਹੀ ਪਾਉਣਾ ਕਿ ਜਿੰਨਾ ਕੁ ਤੁਹਾਡਾ ਸਮੋਸੇ ਦਾ ਸਾਈਜ਼ ਹੈ। ਜੇ ਬਾਹਲੀ ਜ਼ਿਆਦਾ ਗਰਮੀ ਹੈ ਤਾਂ ਥੋੜ੍ਹਾ ਜਿਹਾ ਸਾਈਜ਼ ਛੋਟਾ ਰੱਖੋ ਸਮੋਸਿਆਂ ਦੇ ਵਿੱਚ, ਆਲੂ ਥੋੜ੍ਹੇ ਭਰੋ, ਕਿਉਂਕਿ ਭਰਨ ਵਿੱਚ ਜਾਂ ਤਲਣ ਵਿੱਚ ਇਹ ਜਿਵੇਂ ਜਿਵੇਂ ਥੋੜ੍ਹੀ ਜਿਹੀ ਗਰਮੀ ਪੈਂਦੀ ਤਾਂ ਇਹਨਾਂ ਦੀ ਸਕਿਨ ਥੋੜ੍ਹੀ ਜਿਹੀ ਖਿੱਚਵੀਂ ਜਿਹੀ ਹੋ ਜਾਂਦੀ ਹੈ ਅਤੇ ਤਲਣ ਵਿੱਚ, ਭਰਨ ਵਿੱਚ ਬੜੀ ਦਿੱਕਤ ਆਉਂਦੀ ਹੈ। ਇਸ ਕਰਕੇ ਆਟਾ ਥੋੜ੍ਹਾ ਜਿਹਾ ਨਾ ਸਖਤ ਹੀ ਗੁੰਨੋ ਅਤੇ ਹੋ ਸਕੇ ਤਾਂ ਜਿਵੇਂ ਜਿਵੇਂ ਤੁਹਾਨੂੰ ਹਾਲੇ ਜਿਵੇਂ ਤਾਂ ਤੁਸੀਂ ਹਾਲੇ ਝੱਟ ਠਹਿਰ ਕੇ ਤਲਣੇ ਆ ਤਾਂ ਉਹਨਾਂ ਨੂੰ ਰੱਖ ਲਓ। ਲਓ ਜੀ, ਹੁਣ ਆਪਣੇ ਸਮੋਸੇ ਬਣ ਕੇ ਰੈਡੀ ਹੈ। ਥੋੜ੍ਹਾ ਜਿਹਾ ਇੱਥੇ ਅੰਧੇਰਾ ਹੈ ਵੀਡੀਓ ਦੇ ਵਿੱਚ, ਪਲੀਜ਼ ਇਗਨੋਰ ਕਰਿਓ। ਥੋੜ੍ਹਾ ਜਿਹਾ ਆਪਾਂ ਤੇਲ ਨੂੰ ਗਰਮ ਕੀਤਾ ਅਤੇ ਹੁਣ ਆਪਾਂ ਇਹਦੇ ਵਿੱਚ ਦੋ ਸਮੋਸੇ ਪਾਤੇ ਜੀ। ਲਓ ਜੀ, ਹੁਣ ਮੈਂ ਲਾਈਟ ਜਗਾ ਲਈ ਹੈ ਥੋੜ੍ਹੀ ਜਿਹੀ, ਉਦੋਂ ਅੰਧੇਰਾ ਸੀਗਾ, ਮਾਫ ਕਰਨਾ, ਇਗਨੋਰ ਕਰਨਾ। ਲਓ ਜੀ, ਆਪਣੇ ਇਸ ਤਰ੍ਹਾਂ ਸਮੋਸੇ ਥੋੜ੍ਹੇ ਜਿਹੇ ਮੀਡੀਅਮ ਦੇ ਸੇਕ 'ਤੇ ਤਲਨੇ। ਮੈਂ ਪਹਿਲੀ ਵਾਰੀ ਅੱਜ ਫਰਾਈ ਕਰਕੇ ਬਸ ਸਰਵ ਕਰਕੇ ਤੁਹਾਨੂੰ ਦਿਖਾਊਂਗਾ ਅਤੇ ਪਰ ਜੇ ਤੁਸੀਂ ਥੋੜ੍ਹੇ ਜਿਹੇ ਤਾਂ ਲੇਟ ਕਰਨੇ ਆ ਤਾਂ ਤੁਸੀਂ ਥੋੜ੍ਹੇ ਜਿਹੇ ਕੱਚੇ ਕਰਕੇ ਪਹਿਲਾਂ ਰੱਖ ਲਓ, ਉਸ ਤੋਂ ਬਾਅਦ ਤੁਹਾਡੇ ਗੈਸਟ ਆਉਣ ਤਾਂ ਫਿਰ ਤੁਸੀਂ ਦਬਾ ਦਬ ਤੇਜ਼ ਸੇਕ ਵਿੱਚ ਗਰਮ ਕਰਕੇ ਦੇ ਦਿਓ। ਬਸ ਲਓ ਜੀ, ਸਾਡੇ ਸਮੋਸੇ ਤਿਆਰ ਹੈ ਅਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ ਜੀ। ਲਓ ਜੀ, ਹੁਣ ਇਹ ਬਿਲਕੁਲ ਰੈਡੀ ਨੇ। ਮੈਂ ਦੋ ਮਿੰਟ ਥੋੜ੍ਹੀ ਜਿਹੀ ਵੀਡੀਓ ਸਕਿੱਪ ਕੀਤੀ, ਤੁਸੀਂ ਆਪਦੇ ਹਿਸਾਬ ਨਾਲ ਤਲ ਲੈਣੇ ਆ ਜੀ। ਬਸ ਮੇਨ ਰੈਸਪੀ ਇਹਦੀ ਇਹੋ ਹੀ ਹੈ ਕਿ ਜੋ ਆਟਾ ਸਖਤ ਗੁੰਨਿਆ ਜਾਵੇ, ਸਟਫਿੰਗ ਵਧੀਆ ਬਣਾਈ ਜਾਵੇ, ਵਧੀਆ ਭਰੀ ਜਾਵੇ ਅਤੇ ਇਹਨਾਂ ਨੂੰ ਤਲ ਕੇ ਤਾਂ ਆਪਾਂ ਨੇ ਸਰਵ ਕਰ ਲੈਣਾ ਬਸ ਜੀ। ਅੱਜ ਮੈਂ ਇਮਲੀ ਦੀ ਖੱਟੀ ਮਿੱਠੀ ਚਟਨੀ ਨਾਲ ਸਰਵ ਕੀਤੇ ਹੈ, ਤੁਸੀਂ ਆਪਦੀ ਸੌਸ ਦੇ ਆਪਦੀ ਚੋਇਸ ਨਾਲ ਵਰਤ ਸਕਦੇ ਹੋ ਜੀ। ਇਮਲੀ ਦੀ ਰੈਸਪੀ ਮੇਰੇ YouTube ਦੇ ਚੈਨਲ 'ਤੇ ਹੈ, ਜੇ ਕਿਸੇ ਵੀਰ ਭੈਣ ਨੂੰ ਚਾਹੀਦੀ ਤਾਂ ਪਲੀਜ਼।